ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਛਾ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਜੀ ਹਰਭਜਨ ਸਿੰਘ ਰਾਜਾ।
ਹਰਭਜਨ ਸਿੰਘ ਰਾਜਾ। ਰਾਜਾ ਲਾਉਂਦੇ ਹੋ ਪਿੱਛੇ?
ਰਾਜਾ ਮੇਰਾ ਪਿੰਡ ਸੀ ਪਾਕਿਸਤਾਨ 'ਚ।
ਹਾਂਜੀ।
ਤੇ ਮੈਂ ਆਪਣਾ ਤਖੱਲਸ ਰੱਖਿਆ, ਮੈਂ ਕਵੀ ਹਾਂ।
ਵਾਹ ਜੀ ਵਾਹ, ਤੁਸੀਂ ਕਵੀ ਹੋ।
ਤੇ ਮੈਂ ਆਪਣਾ ਤਖੱਲਸ ਰੱਖਿਆ ਰਾਜਾ ਪਿੰਡ ਦੇ ਨਾਂ ਤੇ।
ਅੱਛਾ ਜੀ। ਹਾਂਜੀ।
ਮੇਰਾ ਗੁਜਰਾਂਵਾਲੇ ਜ਼ਿਲ੍ਹੇ ਦੇ ਵਿੱਚ ਪਿੰਡ ਹੈ ਰਾਜਾ।
ਰਾਜਾ। ਇਹ ਇਹਦੇ ਇੱਕ ਲਾਗੇ ਲਾਗੇ ਪਿੰਡਾਂ ਦਾ ਨਾਂ ਪਤਾ, ਕਿੱਥੇ ਕੋਈ ਲੋਕੇਸ਼ਨ?
ਤਹਿਸੀਲ ਸਾਧੋਕੀ।
ਅੱਛਾ ਜੀ, ਸਾਧੋਕੀ, ਸਾਧੋਕੀ।
ਸਾਧੋਕੀ ਤਹਿਸੀਲ।
ਅੱਛਾ ਜੀ।
ਤੇ ਗੁਜਰਾਂਵਾਲਾ ਜ਼ਿਲ੍ਹਾ।
ਅੱਛਾ ਜੀ।
ਕੋਲ ਉਹਦੇ ਕਾਮੋਕਿਆਂ ਪਿੰਡ ਸੀ, ਉਹ ਮੇਰੇ ਇਸ ਇਲਾਕੇ 'ਚ ਮੇਰੇ ਵੱਡੇ ਗਏ ਨੇ।
ਠੀਕ ਹੈ ਜੀ।
ਮੇਰਾ ਜਨਮ ਪਿੰਡ ਰਾਜੇ ਦਾ।
ਅੱਛਾ ਜੀ।
ਹੋਰ ਜੀ।
ਹਾਂ, ਤੁਹਾਡਾ ਕੋਈ ਪਰਿਵਾਰ ਰਹਿ ਗਿਆ ਸੀ ਇੱਥੇ?
ਮੇਰੇ ਚਾਚੇ ਦਾ ਪੁੱਤਰ ਇੱਥੇ ਰਹਿ ਗਿਆ ਸੀ, ਪੰਜ ਸਾਲ ਦਾ ਸੀ ਉਦੋਂ।
ਕੀ ਨਾਂ ਸੀ ਉਹਦਾ?
ਉਹਦਾ ਨਾਂ ਸੀ ਗੁਰਬਖਸ਼ ਸਿੰਘ।
ਅੱਛਾ ਜੀ।
ਉਹ ਤੇਲੀਆਂ ਨੇ ਗੋਦੀ ਲੈ ਲਿਆ ਸੀ, ਹੁਣ ਪਤਾ ਨਹੀਂ ਉਹ ਕਾਮੋਕਿਆਂ ਦਾ।
ਯਾਨੀ ਕਿ ਅੱਜ ਤੱਕ ਉਹਦਾ ਪਤਾ ਨਹੀਂ ਲੱਗਿਆ?
ਨਹੀਂ ਪਤਾ ਲੱਗਾ। ਮੇਰਾ ਦਾਦਾ ਦੋ ਤਿੰਨ ਵਾਰ ਆਇਆ ਹੈ ਤੇ ਉਹ ਨਹੀਂ ਲੱਭਾ। ਫਿਰ ਮੈਂ ਵੀ ਉੱਨੀ ਸੌ ਤਰਾਨਵੇਂ 'ਚ ਆਇਆ ਤੇ ਕੋਈ ਪਤਾ ਸੁਰ ਨਹੀਂ ਲੱਗਿਆ। ਹੁਣ ਜੇ ਉਹ ਲੱਭ ਸਕੇ ਤੇ ਉਹ ਹੁਣ ਇਸ ਵੇਲੇ ਪਚਾਸੀ ਸਾਲ ਦਾ ਹੈ। ਉਹਦੇ ਸੱਜੀ ਪੁਰਪੜੀ ਸੜੀ ਹੋਈ ਏ, ਸੱਜੀ ਪੁਰਪੜੀ ਦੇ ਵਿੱਚ ਤੇਲ ਗਰਮ ਪੈ ਗਿਆ ਸੀ। ਤੇ ਉੱਥੇ ਵਾਲ ਨਹੀਂ ਹੈਗੇ।
ਅੱਛਾ ਜੀ, ਛੋਟੇ ਹੁੰਦਿਆਂ। ਅੱਛਾ ਜੀ।
ਸੱਜੀ ਸੱਜੇ ਪਾਸੇ ਸਿਰ ਦੇ ਥੋੜਾ ਜਿਹਾ ਥਾਂ ਸੜ ਗਿਆ ਸੀ।
ਹਾਂ।
ਮੇਰੀ ਚਾਚੀ ਨੇ ਤੇਲ ਤੱਤਾ ਪਾਤਾ ਤੇ ਉਹ ਸੜ ਗਿਆ ਥਾਂ, ਉੱਥੇ ਵਾਲ ਨਹੀਂ ਹੈਗੇ।
ਇਹ ਨਿਸ਼ਾਨੀ ਉਹਦੀ।
ਉਹਦੀ ਨਿਸ਼ਾਨੀ ਹੈ ਵੀ ਉਹਦੇ ਸਿਰ 'ਚ ਵਾਲ ਨਹੀਂ ਹੈਗੇ।
ਵਾਲ ਨਹੀਂ ਹੈ, ਹਾਂਜੀ।
ਤੇ ਤੇਲੀਆਂ ਨੇ ਉਹਨੂੰ ਗੋਦੀ ਲਿਆ ਸੀ।
ਔਰ ਕੰਮੋਕੀ ਲੈ ਗਿਆ ਸੀ?
ਕਾਮੋਕੀ।
ਕੰਮੋਕੀ ਦਾ ਤੇਲੀ ਸੀ ਜਿਹਨੇ ਉਹਨੂੰ ਗੋਦ ਲੈ ਲਿਆ ਸੀ।
ਜਿਹਨੇ ਉਹਨੂੰ ਉਹ ਪਾਕਿਸਤਾਨ ਇਸ ਤਰ੍ਹਾਂ ਰਹਿ ਗਿਆ, ਜਦੋਂ ਕਾਫਲੇ ਨਾਲੋਂ ਨਿਖੜ ਗਿਆ।
ਉਹ ਕਿਵੇਂ ਰਹਿ ਗਿਆ ਸੀ ਉੱਥੇ? ਅੱਛਾ ਜੀ।
ਮੇਰੀ ਚਾਚੀ ਸੀ ਤੇ ਇੱਕ ਉਹਦੀ ਗੋਦ ਮੁੰਡਾ ਸੀ ਛੋਟਾ, ਡੇਢ ਸਾਲ ਦਾ, ਸਾਲ ਕੁ ਦਾ।
ਹਾਂਜੀ।
ਉਹ ਜਿਸ ਵੇਲੇ ਉਹ ਕਾਫਲੇ ਨਾਲੋਂ ਸਾਡੇ ਨਾਲ ਨਿਖੜ ਕੇ ਤੇ ਪਿੱਛੇ ਆ ਗਏ, ਫੇਰ ਪਿੰਡ ਆ ਗਏ ਰਾਜੇ 'ਚ। ਪਿੰਡ ਆ ਗਏ ਤੇ ਉਹ ਮੁਸਲਮਾਨ ਜਿਹੜਾ ਸੀ ਨਾ ਥਾਣੇਦਾਰ, ਉਹ ਕਹਿੰਦਾ ਵੀ ਤੂੰ ਮੁਸਲਮਾਨੀ ਹੋ ਜਾ।
ਅੱਛਾ ਜੀ। ਹਾਂਜੀ।
ਉਹ ਕਹਿੰਦੀ ਮੈਂ ਮੁਸਲਮਾਨੀ ਨਹੀਂ ਹੋਣਾ, ਤੇ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਤੇ ਨਿੱਕੇ ਮੁੰਡੇ ਨੂੰ ਵੀ ਮਾਰਤਾ ਤੇ ਵੱਡਾ ਮੁੰਡਾ ਜਿਹੜਾ ਸੀ ਉਹ ਤੇਲੀਆਂ ਨੇ ਗੋਦੀ ਲੈ ਲਿਆ ਕਾਮੋਕਿਆਂ ਦਿਆਂ ਨੇ। ਉਹ ਸਾਨੂੰ ਅਜੇ ਤੱਕ ਉਹਦਾ ਕੋਈ ਸੁਰ ਪਤਾ ਨਹੀਂ ਲੱਗਾ।
ਕੋਈ ਤੇਲਾ ਤੇਲੀ, ਉਹਦਾ ਨਾਂ ਥੋੜ੍ਹਾ ਪਤਾ ਨਹੀਂ?
ਤੇਲੀਆਂ ਦਾ ਕੋਈ ਤੇਲੀਆਂ ਦਾ ਉਹ ਮੁਸਲਮਾਨ ਦੱਸਦੇ ਹੀ ਨਹੀਂ ਨਾ।
ਕੋਈ ਨਾਂ ਨਹੀਂ ਯਾਦ? ਅੱਛਾ ਜੀ।
ਦੱਸਿਆ ਤੇ ਉਹਨਾਂ ਹੈ ਨਹੀਂ ਵੀ ਕਿਹਦੇ ਕੋਲੇ, ਪਰ ਇੰਨਾ ਸੀ ਵੀ ਉਹ ਤੇਲੀਆਂ ਨੇ ਉਹਨੂੰ ਗੋਦੀ ਲਿਆ।
ਹਾਂਜੀ। ਯਾਨੀ ਕਿ- ਠੀਕ ਹੈ, ਤਾਏ ਦਾ ਪੁੱਤਰ ਹੈ ਜੀ?
ਹਾਂ, ਚਾਚੇ ਦਾ।
ਚਾਚੇ ਦਾ ਪੁੱਤਰ। ਤੇ ਕੀ ਨਾਂ ਸੀ ਚਾਚੇ ਦਾ?
ਮੇਰੇ ਨਾਂ ਚਾਚੇ ਦਾ ਨਾਂ ਸੀ ਪਾਲਾ ਸਿੰਘ।
ਠੀਕ ਹੈ ਜੀ।
ਉਹਦਾ ਲੜਕਾ ਸੀ ਉਹ।
ਹਾਂਜੀ।
ਉਸ ਲੜਕੇ ਮੇਰਾ ਨਾਂ ਹਰਭਜਨ ਸਿੰਘ ਹੈ।
ਤੇ ਤੁਹਾਡਾ ਕੀ ਨਾਂ ਹੈ? ਤੇ ਪਿਤਾ ਜੀ ਦਾ?
ਪਿਤਾ ਸੀ ਨਾਂ ਪਿਆਰਾ ਸਿੰਘ।
ਤੇ ਦਾਦਾ ਜੀ?
ਦਾਦਾ ਮੇਰਾ ਕੇਸਰ ਸਿੰਘ।
ਠੀਕ ਹੈ ਜੀ।
ਪਿੰਡ ਰਾਜੇ ਦਾ।
ਰਾਜੇ ਦਾ। ਤੇ ਹੁਣ ਕਿੱਥੇ ਬੈਠੇ ਹੋ?
ਹੁਣ ਅਸੀਂ ਬੈਠੇ ਹਾਂ ਜੀਵਨ ਨਗਰ ਦੇ ਇਲਾਕੇ 'ਚ, ਸੰਤ ਨਗਰ।
ਹਾਂ ਹਾਂ, ਸੰਤ ਨਗਰ ਗਿੱਲ ਬੈਠੇ ਨੇ ਸਾਰੇ?
ਬੜੇ ਵਾਧੂ ਗਿੱਲ।
ਅੱਛਾ ਜੀ, ਸਾਡੇ ਗਿੱਲ, ਸਾਡੇ ਪਿੰਡ ਦੇ।
ਹਾਂਜੀ।
ਠੀਕ ਹੈ ਜੀ। ਤੇ ਆਪਣਾ contact number, phone number ਦੱਸ ਦਿਓ, ਜੇ ਲੱਭ ਜਾਵੇ ਉਹ ਤਾਏ ਦਾ ਚਾਚੇ ਚਾਚੇ ਦਾ ਪੁੱਤਰ ਤੇ।
ਮੇਰਾ ਫੋਨ ਨੰਬਰ ਹੈ ਚੁਰਾਨਵੇਂ ਇੱਕ ਸੌ ਅਠਾਹਠ ਅੱਸੀ ਸੱਤ ਸੌ ਤਰੇਹਠ।
ਹਾਂਜੀ। ਹਾਂਜੀ। ਠੀਕ ਹੈ ਜੀ।
ਇੱਕ ਵਾਰ ਫਿਰ ਦੁਹਰਾ ਦਿਓ।
ਚੁਰਾਨਵੇਂ ਇੱਕ ਸੌ ਅਠਾਹਠ ਅੱਸੀ ਸੱਤ ਸੌ ਤਰੇਹਠ।
ਠੀਕ ਹੈ ਜੀ।
Mobile number.
ਠੀਕ ਹੈ, ਜ਼ਰੂਰ ਜੀ, ਅਸੀਂ ਪਤਾ ਕਰਾਂਗੇ ਤੇ ਹਰ ਹਾਲ 'ਚ ਕੋਸ਼ਿਸ਼ ਕਰਾਂਗੇ।
ਇਹ ਤੁਸੀਂ
ਇੱਕ ਇੱਕ ਮਿੰਟ, ਹਰ ਹਰ ਹਾਲ 'ਚ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਭਰਾ ਜਿਹੜਾ ਉਹ ਲੱਭ ਜਾਵੇ।
ਠੀਕ ਹੈ ਜੀ, ਧੰਨਵਾਦ ਹੋਵੇਗਾ ਤੁਹਾਡਾ। ਹਾਂਜੀ, ਉਹ ਨਾ ਜੇ ਉਹ ਨਾਮ ਹੀ ਹੋਵੇ ਤੇ ਉਹਦੀ ਔਲਾਦ ਲੱਭ ਜਾਵੇ, ਔਲਾਦ ਹੀ ਉਹਦੀ ਪਤਾ ਲੱਗ ਜਾਏ ਵੀ ਔਲਾਦ ਹੈ ਉਹਦੀ।
ਸਾਡੇ ਜਿਹੜੇ ਚੈਨਲ ਨੇ। ਹਾਂਜੀ, ਆ ਠੀਕ ਹੈ ਜੀ, ਪਰ ਆਪਣੇ ਪਰਿਵਾਰ ਹੀ ਤੁਹਾਡਾ ਮਿਲ ਜਾਵੇ।
ਹਾਂ, ਉਹ ਜੀ ਗੋਤ ਸੀ ਅਈ ਤਾਣ, ਅਈ ਤਾਣ, ਅਈ ਤਾਣ,
ਕਿਹੜੀ ਗੋਤ ਸੀ ਆਪਣੀ? ਐਤਾਂ ਐਤਾਂ ਜੱਟਾਂ ਦੀ। ਠੀਕ ਹੈ, ਠੀਕ ਹੈ।
ਘੁਮਿਆਰ ਸਿੰਘ, ਘੁਮਿਆਰ ਸਿੰਘ ਪਰਜਾਪਤ, ਪਰਜਾ ਪਰਜਾਪਤ।
ਅੱਛਾ, ਘੁਮਿਆਰ ਭਾਜ ਪੱਜਰ ਪਰ ਘੁਮਿਆਰ ਨੇ। ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ, ਪਰਜਾ।
ਅੱਛਾ, ਇੱਕ ਗੱਲ ਰਹਿ ਗਈ ਹੈ ਜੀ ਸਰਦਾਰ ਜੀ, ਤੇ ਕੋਈ ਨਾਂ ਚੇਤੇ ਹੈ ਪਿੰਡ ਰਾਜਾ ਦਾ ਕੋਈ ਮੁਸਲਮਾਨ ਪਰਿਵਾਰ?
ਹਾਂਜੀ, ਪਿੰਡ ਰਾਜੇ ਦਾ ਮੈਨੂੰ ਯਾਦ ਤੇ ਹੈਗੇ ਸੀ ਕਈ ਨਾਂ, ਪਰ ਹੁਣ ਉਹ ਕਾਸ਼ਮ ਅਲੀ ਉਸ ਟਾਈਮ ਤੇ ਵਿਰਕ ਉਸ ਪਿੰਡ ਦਾ ਚੌਧਰੀ ਸੀ ਰਾਜੇ ਦਾ, ਤੇ ਉਹਨਾਂ ਦੇ ਕੁਛ ਪਰਿਵਾਰ ਜਿਹੜਾ ਸੀ ਉਹ ਨਾਮਧਾਰੀ ਸਨ, ਉਹ ਚਲੇ ਗਏ ਹਨ ਇੱਥੋਂ।
ਹਾਂਜੀ। ਅੱਛਾ ਜੀ, ਅੱਛਾ ਜੀ,
ਉਹ ਪਹਿਲਾਂ ਮੁਸਲਮਾਨ ਬਣ ਗਿਆ ਸੀ ਕਾਸ਼ਮ ਅਲੀ, ਉਹਦੀ ਔਲਾਦ ਰਾਜੇ 'ਚ ਬੈਠੀ ਹੈ, ਅਜੇ ਵੀ ਉਹ ਬੈਠੇ ਨੇ।
ਅੱਜ ਵੀ ਬੈਠੀ ਹੈ।
ਉਹਨਾਂ ਦਾ ਕਾਸ਼ਮ ਅਲੀ ਦਾ ਮੁੰਡਾ ਪਿੱਛੇ ਉੱਨੀ ਸੌ ਇਕਾਨਵੇਂ ਦੇ ਵਿੱਚ ਐਮ ਐਲ ਐਮ ਐਲ ਵੀ ਬਣਿਆ ਸੀ।
ਐਮ ਐਲ ਏ।
ਹਾਂਜੀ,
ਠੀਕ ਹੈ, ਇੱਥੇ ਜਿਹੜੀ ਚ ਸ਼ੇਖ ਅਬਦੁੱਲਾ ਨਾਂ ਹੈ।
ਸ਼ੇਖ ਅਬਦੁੱਲਾ ਉਹ ਬਣਿਆ ਸੀ ਉੱਨੀ ਸੌ ਇਕਾਨਵੇਂ ਦੇ ਵਿੱਚ ਐਮ ਏ ਐਲ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ,
ਇਹ ਕੀ ਉਹਦਾ ਹੁੰਦਾ ਜੀ?
M L, ਹਾਂ ਹਾਂ, ਐਮ ਏ।
M N A, M N A ਬਣਿਆ ਸੀ। ਠੀਕ ਹੈ, ਠੀਕ ਹੈ, ਜਿਵੇਂ ਐਮ ਐਲ ਏ ਹੁੰਦਾ ਸਾਡੇ ਇੱਥੇ ਐਮ ਐਨ ਏ ਆ।
ਮੈਂ ਉੱਨੀ ਸੌ ਇਕਾਨਵੇਂ ਵਿੱਚ ਆਇਆ ਸੀ ਤੇ ਉਹਨਾਂ ਨੂੰ ਮਿਲ ਕੇ ਵੀ ਗਿਆ ਸੀ।
ਗਏ ਸੀ। ਅੱਛਾ,
ਇੱਕ ਬੂਟਾ ਗੁੱਜਰ ਰਹਿੰਦਾ ਉੱਥੇ, ਬਾਕੀ ਉਹਨਾਂ ਮੇਰੀ ਸੇਵਾ ਚੰਗੀ ਕੀਤੀ।
ਹੂੰ, ਠੀਕ ਹੈ ਜੀ। ਤੇ ਤੁਹਾਡਾ ਜਿੱਥੇ ਤੁਹਾਨੂੰ ਘਰ ਵਿਖਾਇਆ ਉਹਨੇ, ਘਰ ਕਿੱਥੇ ਕੋਈ ਘਰ ਸੀ ਤੁਹਾਡੇ ਪਿੰਡ 'ਚ, ਰਾਜੇ 'ਚ?
ਉਦੋਂ ਮੈਂ ਘਰ ਤੇ ਵੇਖ ਕੇ ਨਹੀਂ ਗਿਆ, ਉਂਝ ਪਿੰਡ ਸਾਰਾ ਫਿਰ ਕੇ ਵੇਖਿਆ ਸੀ।
ਫਿਰ ਕੇ ਵੇਖਿਆ।
ਮੈਂ ਉਹਨਾਂ ਨੂੰ ਪੁੱਛਿਆ ਵੀ ਇੱਥੇ ਇੱਕ ਬਾਬੇ ਸ਼ਦੌਲਾ ਦੀ ਬੋਹੜ ਸੀ, ਉਹ ਇੱਕ ਕਨਾਲ ਵਿੱਚ ਦੋ ਕਨਾਲਾਂ 'ਚ ਖਿਲਰੀ ਹੋਈ ਸੀ।
ਹੂੰ,
ਉਹ ਕਹਿਣ ਲੱਗੇ ਬੋਹੜ ਸੁੱਕ ਗਈ ਏ ਤੇ ਆਹ ਜਗ੍ਹਾ ਏ।
ਠੀਕ ਹੈ।
ਮੇਰੀ ਉਹਨਾਂ ਨੇ ਸੇਵਾ ਫੁੱਲ ਕੀਤੀ। ਜਦੋਂ ਮੈਂ ਆਖਿਆ ਮੈਨੂੰ ਵਾਪਸ ਛੱਡ ਗਿਆ, ਉਹ ਮੈਂ ਜਾਣ ਲੱਗਿਆ ਬੱਸ ਤੇ ਗਿਆ, ਆਉਣ ਲੱਗਾ ਮੈਨੂੰ ਉਹ ਬੂਟੇ ਦਾ ਮੁੰਡਾ ਆਪਣੀ ਗੱਡੀ ਤੇ ਪੈਂਤੀ ਕਿਲੋਮੀਟਰ ਰੌਲ ਛੱਡ ਕੇ ਗਿਆ। ਮੇਰੀ ਉਹਨਾਂ ਖਾਤਰਦਾਰੀ ਪੂਰੀ ਕੀਤੀ।
ਵਾਹ ਜੀ ਵਾਹ। ਅੱਛਾ ਜੀ, ਪੂਰੀ ਕੀਤੀ।
ਹਾਂਜੀ
ਤੇ ਹੁਣ ਤੁਸੀਂ, ਤੁਹਾਨੂੰ ਤਲਾਸ਼ ਹੈ ਆਪਣੇ ਛੋਟੇ ਭਾਈ ਦੀ, ਵੱਡ ਵੱਡਾ ਭਾਈ, ਵੱਡਾ ਭਾਈ ਤੁਹਾਡੇ, ਹਨਾ?
ਹਾਂਜੀ, ਵੱਡੇ ਦੀ, ਵੱਡੇ ਵੱਡੇ ਭਾਈ ਦੀ ਤਲਾਸ਼ ਜੇ ਹੋ ਜਾਵੇ ਤੇ ਜੇ ਕੋਈ ਸਾਨੂੰ ਪਤਾ ਲੱਗ ਜਾਏ, ਉਹਦੇ ਨਾਲ ਕੋਈ ਕੰਟੈਕਟ ਫੋਨ ਤੇ ਹੋ ਜਾਏ।
ਹਾਂਜੀ
ਹੁਣ ਆਉਣਾ ਤੇ ਕਿੰਨੇ ਵੇ ਉੱਥੋਂ, ਹੁਣ ਮੈਂ ਆਇਆ ਹੁਣ।
ਹਾਂਜੀ, ਤੇ ਠੀਕ ਹੈ, ਤੁਹਾਡਾ ਫੋਨ ਨੰਬਰ ਅਸੀਂ ਨੋਟ ਕਰ ਲਿਆ ਤੇ ਐਡਰੈਸ ਵੀ ਨੋਟ ਕਰ ਲਿਆ, ਤੇ ਪੂਰੀ ਕੋਸ਼ਿਸ਼ ਰਹੇਗੀ ਕਿਸੇ ਤਰ੍ਹਾਂ ਉਹ ਤੁਹਾਡਾ ਗੁਆਚਿਆ ਹੋਇਆ ਰਿਸ਼ਤਾ, ਉਹ ਗੁਆਚਿਆ ਹੋਇਆ ਖੂਨ, ਖੂਨੀ ਭਾਈ, ਉਹ ਸਾਨੂੰ ਮਿਲ ਜਾਵੇ।
ਹਾਂਜੀ, ਠੀਕ ਹੈ ਜੀ, ਜੇ ਲੱਭ ਜਾਏ ਤੇ ਫਿਰ ਉਹਦੇ ਨਾਲ ਫੋਨ ਤੇ ਕਨੈਕਟਰ ਹੋਵੇਗਾ। ਹੁਣ ਆਉਣਾ ਤੇ ਕਿੰਨੇ ਵੇ, ਮੈਂ ਅੱਸੀ ਸਾਲ ਦਾ ਹੋ ਗਿਆ, ਮੇਰੇ ਮੁੰਡੇ ਦੇ ਆਉਂਦੇ ਹੀ ਨਹੀਂ, ਤੇ ਮੈਂ ਹੀ ਆ ਅੱਸੀ ਸਾਲ ਦਾ, ਹੁਣ ਕਿੰਨੇ ਆਉਣਾ?
ਹਾਂਜੀ, ਠੀਕ ਹੈ। ਤੁਹਾਡਾ ਜਨਮ ਵੈਸੇ ਰਾਜੇ ਹੋਇਆ ਸੀ?
ਜਨਮ ਮੇਰਾ ਰਾਜੇ ਦਾ,
ਕਿੰਨੇ ਸਾਲ ਦੇ ਜਦੋਂ ਪਾਕਿਸਤਾਨ ਬਣਿਆ?
ਡੇਢ ਸਾਲ ਦਾ।
ਤੁਹਾਨੂੰ ਕੋਈ ਸੰਭਾਲ ਨਹੀਂ ਇੱਥੇ ਦੀ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।